ਭਾਈ ਮੱਝ ਜੀ ਗੁਰੂ ਅਰਜਨ ਦੇਵ ਜੀ ਦੇ ਖਾਸ ਸਿੱਖਾਂ ਦੇ ਵਿੱਚੋਂ ਇੱਕ ਸਨ। ਉਹਨਾਂ ਨੇ ਗੁਰੂ ਅਰਜਨ ਦੇਵ ਜੀ ਕੋਲੋਂ ਅਸ਼ੀਰਵਾਦ ਲਿਆ ਹੋਇਆ ਸੀ। ਉਹਨਾਂ ਨੇ ਗੁਰੂ ਜੀ ਦੀਆਂ ਅਸੀਸਾਂ ਲੈਣ ਵਾਸਤੇ ਬੜੀ ਕਠਿਨ ਪ੍ਰੀਖਿਆਵਾਂ ਦਿੱਤੀਆਂ ਸਨ। ਇੱਕ ਦਿਨ ਭਾਈ ਮੱਝ ਜੀ ਅੰਮ੍ਰਿਤਸਰ ਤੋਂ ਵਾਪਿਸ ਆ ਰਹੇ ਸਨ। ਉਹਨਾਂ ਦੇ ਮਨ ਵਿੱਚ ਗੁਰੂ ਜੀ ਦੇ ਦਰਸ਼ਨਾਂ ਦੀ ਇੱਛਾ ਹੋਈ। ਉਹਨਾਂ ਨੇ ਗੁਰੂ ਜੀ ਬਾਰੇ ਬਹੁਤ ਹੀ ਸੁਣਿਆ ਹੋਇਆ ਸੀ। ਉਹ ਜਾਣਨ ਲਈ ਬੜੇ ਹੀ ਇੱਛੁਕ ਸਨ ਕਿ ਗੁਰੂ ਜੀ ਕੌਣ ਹਨ। ਉਹਨਾਂ ਨੇ ਉੱਥੇ ਹੀ ਰੁਕ ਕੇ ਗੁਰੂ ਜੀ ਦੇ ਦਰਬਾਰ ਵਿੱਚ ਜਾਣ ਦੀ ਇੱਛਾ ਪ੍ਰਗਟ ਕੀਤੀ ਤੇ ਗੁਰੂ ਜੀ ਦੇ ਦਰਬਾਰ ਵਿੱਚ ਪਹੁੰਚ ਗਏ। ਉੱਥੇ ਬੈਠ ਕੇ ਕੀਰਤਨ ਸੁਣਨ ਲੱਗੇ। ਕੀਰਤਨ ਸੁਣ ਕੇ ਉਹਨਾਂ ਦੇ ਮਨ ਦੇ ਵਿੱਚ ਅੰਮ੍ਰਿਤ ਬਾਣੀ ਦਾ ਸੰਚਾਰ ਹੋਇਆ। ਉੱਥੇ ਸਾਰੀਆਂ ਸੰਗਤਾਂ ਜਿਹੜੀਆਂ ਬੈਠੀਆਂ ਸਨ, ਕਿਸੇ ਦੇ ਅੱਖਾਂ ਵਿੱਚੋਂ ਪਾਣੀ ਤੇ ਕਿਸੇ ਦਾ ਚਿਹਰਾ ਲਾਲ ਸੀ ਤੇ ਮੱਥੇ ਚਮਕ ਰਹੇ ਸਨ। ਉਹਨਾਂ ਦੇ ਚਿਹਰਿਆਂ ਦੇ ਉੱਪਰ ਨਾ ਕੋਈ ਪਰੇਸ਼ਾਨੀ ਤੇ ਨਾ ਹੀ ਕੋਈ ਚਿੰਤਾ ਦਾ ਨਿਸ਼ਾਨ ਸੀ। ਇਹ ਵੇਖ ਕੇ ਉਹ ਸੋਚਣ ਲੱਗਾ ਕਿ ਕਾਸ਼ ਮੈਂ ਵੀ ਇਸ ਰੰਗ ਵਿੱਚ ਰੰਗਿਆ ਜਾਵਾਂ। ਉਹਨੂੰ ਗੁਰੂ ਜੀ ਦੇ ਮਿਲਣ ਦੀ ਇੱਛਾ ਪ੍ਰਗਟ ਹੋਈ। ਦਰਬਾਰ ਸਮਾਪਤ ਹੋਇਆ ਤੇ ਸੰਗਤ ਆਪਣੇ ਘਰਾਂ ਵੱਲ ਨੂੰ ਚਲੀ ਗਈ। ਮੱਝ ਸਿੰਘ ਜੀ ਉੱਠੇ ਤੇ ਗੁਰੂ ਜੀ ਦੇ ਚਰਨਾਂ ਦੇ ਵਿੱਚ ਬੈਠ ਗਏ ਤੇ ਬੋਲੇ, ਗੁਰੂ ਜੀ, ਮੇਰੇ ਮਨ ਦੀ ਇੱਛਾ ਪੂਰੀ ਕਰੋ, ਮੇਰੇ ਦੁੱਖ ਦੂਰ ਕਰੋ। ਗੁਰੂ ਜੀ, ਮੈਨੂੰ ਜਨਮ ਮਰਨ ਦੇ ਚੱਕਰ ਵਿੱਚੋਂ ਕੱਢੋ, ਪਰਮਾਤਮਾ ਦੀ ਜੋਤ ਮੇਰੇ ਮਨ ਦੇ ਵਿੱਚ ਜਗਾ ਦਿਓ। ਇਹ ਕਹਿ ਕੇ ਭਾਈ ਮਾਨ ਸਿੰਘ ਜੀ ਨੇ ਗੁਰੂ ਜੀ ਦੇ ਚਰਨ ਜ਼ੋਰ ਨਾਲ ਪਕੜ ਲਏ ਅਤੇ ਕਹਿਣ ਲੱਗਾ, ਗੁਰੂ ਜੀ, ਮੇਰੀ ਇਹ ਅਰਦਾਸ ਤੁਹਾਨੂੰ ਪਸੰਦ ਨਹੀਂ ਆਈ? ਗੁਰੂ ਜੀ ਮੁਸਕਰਾਏ ਤੇ ਜਵਾਬ ਦਿੱਤਾ ਕਿ ਗੁਰੂ ਕਾ ਸਿੱਖ ਬਣਨਾ ਕੋਈ ਆਸਾਨ ਗੱਲ ਨਹੀਂ ਹੈ। ਗੁਰੂ ਦਾ ਸਿੱਖ ਬਣਨ ਲਈ ਅਤੇ ਗੁਰਮਤਿ ਕਮਾਉਣ ਦੇ ਲਈ ਤੁਹਾਨੂੰ ਸਾਰੇ ਬ੍ਰਹਮ ਆਡੰਬਰ ਛੱਡਣੇ ਪੈਣਗੇ। ਤੁਸੀਂ ਆਪਣੇ ਧਰਮ ਦੇ ਨਾਲ ਜੁੜੇ ਹੋਏ ਹੋ, ਕਿਉਂਕਿ ਸਿੱਖ ਮਾਰਗ ਬਹੁਤ ਕਠਿਨ ਹੈ। ਜੇ ਤੁਸੀਂ ਇੱਕ ਸਿੱਖ ਬਣ ਜਾਂਦੇ ਹੋ ਤਾਂ ਤੁਹਾਨੂੰ ਆਪਣਾ ਸਭ ਕੁਝ ਤਿਆਗਣਾ ਪੈ ਸਕਦਾ ਹੈ, ਸਨਮਾਨ ਵੀ ਖੋਣਾ ਪੈ ਸਕਦਾ ਹੈ, ਆਪਣੀ ਸੰਪਤੀ ਵੀ, ਧਨ ਦੌਲਤ ਵੀ ਖੋਣਾ ਪੈ ਸਕਦਾ ਹੈ, ਆਪਣੇ ਜੀਵਨ ਨੂੰ ਦਾਅ ਤੇ ਲਾਣਾ ਪੈ ਸਕਦਾ ਹੈ। ਭਾਈ ਮਾਨ ਸਿੰਘ ਜੀ ਕਹਿਣ ਲੱਗੇ, ਮੇਰੇ ਤੇ ਦਇਆ ਕਰੋ ਗੁਰੂ ਜੀ, ਮੈਂ ਸਭ ਕੁਝ ਤਿਆਗ ਦਵਾਂਗਾ, ਮੇਰੇ ਲਈ ਇਹ ਸਭ ਕੁਝ ਮਾਇਨੇ ਨਹੀਂ ਰੱਖਦਾ, ਮੈਂ ਇਸ ਮਾਰਗ ਤੇ ਚੱਲਣਾ ਹੈ। ਗੁਰੂ ਜੀ ਕਹਿਣ ਲੱਗੇ, ਜੇ ਤੇਰਾ ਸਭ ਕੁਝ ਖੋ ਵੀ ਜਾਏ ਤਾਂ ਤੂੰ ਡੋਲਣਾ ਨਹੀਂ। ਇਹ ਸੁਣ ਕੇ ਭਾਈ ਮਾਨ ਸਿੰਘ ਜੀ ਆਪਣੇ ਘਰ ਵਾਪਿਸ ਆ ਗਏ। ਭਾਈ ਮਾਨ ਸਿੰਘ ਜੀ ਆਪਣੇ ਪਿੰਡ ਦੇ ਚੌਧਰੀ ਵੀ ਸਨ। ਉਹਨਾਂ ਦੇ ਘਰ ਦੇ ਵਿੱਚ ਇੱਕ ਸਖੀ ਸਰਵਰ ਵੀ ਸੀ, ਜੋ ਸੰਤ ਸਨ ਤੇ ਉਹਨਾਂ ਦੀ ਮਜ਼ਾਰ ਬਣੀ ਹੋਈ ਸੀ। ਭਾਈ ਮਾਨ ਸਿੰਘ ਨੇ ਆਪਣੀ ਪਤਨੀ ਦੇ ਨਾਲ ਰਲ ਕੇ ਉਹ ਸਾਰਾ ਕੁਝ ਤੁੜਵਾ ਦਿੱਤਾ।
ਅਤੇ ਉਹ ਸਾਰਾ ਸਮਾਨ ਬਾਹਰ ਕੱਢ ਦਿੱਤਾ। ਪਿੰਡ ਵਾਲੇ ਇਹ ਵੇਖ ਕੇ ਬਹੁਤ ਹੀ ਹੈਰਾਨ ਹੋਏ। ਉਹ ਸਾਰੇ ਲੋਕ ਵੀ ਸਖੀ ਸਰਵਰ ਨੂੰ ਮੰਨਦੇ ਸਨ। ਇਹ ਵੇਖ ਕੇ ਬੜੇ ਹੀ ਗੁੱਸਾ ਹੋਣ ਲੱਗੇ ਤੇ ਮਜ਼ਾਰ ਤੋੜਨ ਦੀ ਕਿਸ ਤਰ੍ਹਾਂ ਤੇਰੀ ਹਿੰਮਤ ਹੋਈ ਹੈ? ਇਸ ਦਾ ਪਰਿਣਾਮ ਬਹੁਤ ਹੀ ਬੁਰਾ ਹੋਵੇਗਾ। ਸਾਰੇ ਲੋਕਾਂ ਦਾ ਇਕੱਠ ਸੀ। ਉਹਨਾਂ ਸਾਰਿਆਂ ਨੇ ਆਪਸ ਵਿੱਚ ਸਲਾਹ ਕੀਤੀ ਕਿ ਇਸ ਨੂੰ ਹੁਣ ਚੌਧਰੀ ਦੇ ਪਦ ਤੋਂ ਹਟਾ ਦੇਣਾ ਚਾਹੀਦਾ ਹੈ। ਉਸ ਨੇ ਬੁਰਾ ਕੀਤਾ ਹੈ। ਉਹ ਸਾਰੇ ਲੋਕਾਂ ਨੇ ਰਲ ਕੇ ਚੌਧਰੀ ਦੇ ਪਦ ਤੋਂ ਉਸ ਨੂੰ ਹਟਾ ਦਿੱਤਾ। ਇਸ ਪਦਵੀ ਦਾ ਉਸ ਨੂੰ ਛੁੱਟਣ ਤੇ ਕੋਈ ਵੀ ਅਸਰ ਨਾ ਹੋਇਆ। ਮੈਨੂੰ ਤਾਂ ਬਸ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਘਰ ਦੀ ਸੇਵਾ ਚਾਹੀਦੀ ਹੈ। ਇਸ ਤੋਂ ਉੱਚੀ ਸੇਵਾ ਕੋਈ ਨਹੀਂ। ਕੁਝ ਦਿਨਾਂ ਦੇ ਵਿੱਚ ਵਿੱਚ ਉਸ ਦਾ ਸਾਰਾ ਕੁਝ ਖਾਲੀ ਹੋਣ ਲੱਗਾ। ਫਸਲਾਂ ਵੀ ਹੌਲੀ-ਹੌਲੀ ਖਤਮ ਹੋ ਗਈਆਂ। ਘਰ ਦਾ ਗੁਜ਼ਾਰਾ ਬੜਾ ਮੁਸ਼ਕਿਲ ਹੋ ਗਿਆ। ਇੱਕ ਦਿਨ ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਸਿੱਖ ਗੁਰੂ ਜੀ ਦਾ ਹੁਕਮਨਾਮਾ ਲੈ ਕੇ ਭਾਈ ਮਾਨ ਸਿੰਘ ਜੀ ਦੇ ਪਾਸ ਆਇਆ। ਭਾਈ ਮਾਨ ਸਿੰਘ ਜੀ ਨੇ ਹੁਕਮਨਾਮਾ ਪੜ੍ਹ ਕੇ ਉਹ ਬਹੁਤ ਖੁਸ਼ ਹੋਇਆ। ਉਸ ਵਿੱਚ ਲਿਖਿਆ ਸੀ ਕਿ ਗੁਰੂ ਜੀ ਨੇ ਤੁਹਾਨੂੰ ਬੁਲਾਇਆ ਹੈ। ਉਹ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਗਿਆ। ਭਾਈ ਮਾਨ ਸਿੰਘ ਜੀ ਗੁਰੂ ਸਾਹਿਬ ਦੇ ਸਾਹਮਣੇ ਹਾਜ਼ਰ ਹੋਏ ਅਤੇ ਉਹਨਾਂ ਦੇ ਅੱਗੇ ਸਿਰ ਝੁਕਾਇਆ, ਮੱਥਾ ਟੇਕਿਆ। ਗੁਰੂ ਸਾਹਿਬ ਨੇ ਇੱਕ ਸਿੱਖ ਨੂੰ ਬੁਲਾ ਕੇ ਕਿਹਾ, ਭਾਈ ਮਾਨ ਸਿੰਘ ਜੀ ਨੂੰ ਇੱਕ ਰੱਸੀ ਦਿਓ, ਇਹਦੀ ਗੁਰੂ ਘਰ ਦੀ ਸੇਵਾ ਲਗਾ ਦਿਓ। ਇਹ ਜੰਗਲ ਵਿੱਚ ਰੋਜ਼ ਜਾਇਆ ਕਰੇਗਾ ਤੇ ਗੁਰੂ ਜੀ ਦੇ ਲੰਗਰ ਦੇ ਲਈ ਰੋਜ਼ ਲੱਕੜਾਂ ਲੈ ਕੇ ਆਇਆ ਕਰੇਗਾ। ਭਾਈ ਮਾਨ ਸਿੰਘ ਨੇ ਇਹ ਸੇਵਾ ਸੁਣ ਕੇ ਬੜੇ ਹੀ ਖੁਸ਼ ਹੋਇਆ ਤੇ ਗੁਰੂ ਘਰ ਜੀ ਦੀ ਸੇਵਾ ਵਿੱਚ ਲੀਨ ਹੋ ਗਿਆ। ਹਰ ਸ਼ਾਮ ਨੂੰ ਗੁਰੂ ਦੀ ਬਾਣੀ ਸੁਣਦਾ ਤੇ ਗੁਰੂ ਘਰ ਦੇ ਵਿੱਚ ਲੱਕੜਾਂ ਲਿਆ ਕੇ ਗੁਰੂ ਘਰ ਦੇ ਲੰਗਰ ਦੀ ਸੇਵਾ ਦੇ ਵਿੱਚ ਰੱਖ ਦਿੰਦਾ। ਇੱਕ ਦਿਨ ਗੁਰੂ ਸਾਹਿਬ ਜੀ ਨੇ ਇੱਕ ਸਿੱਖ ਨੂੰ ਪੁੱਛਿਆ, ਸਿੱਖ ਭਾਈ ਮਾਨ ਸਿੰਘ ਸੇਵਾ ਕਰਦਾ ਹੈ ਤੇ ਪ੍ਰਸ਼ਾਦਾ ਕਿੱਥੇ ਛਕਦਾ ਹੈ? ਸਿੱਖ ਕਹਿਣ ਲੱਗਾ, ਉਹ ਪੰਗਤ ਦੇ ਵਿੱਚ ਬੈਠ ਕੇ ਪ੍ਰਸ਼ਾਦਾ ਛਕਦਾ ਹੈ। ਇਹ ਕਿਸ ਤਰ੍ਹਾਂ ਦੀ ਸੇਵਾ ਹੋਈ? ਇਹ ਤਾਂ ਮਜ਼ਦੂਰੀ ਹੋਈ। ਗੁਰੂ ਜੀ ਦੀ ਇਹ ਗੱਲ ਸੁਣ ਕੇ ਸੇਵਾਦਾਰ ਭਾਈ ਮਾਨ ਸਿੰਘ ਜੀ ਕੋਲ ਆਇਆ। ਗੁਰੂ ਜੀ ਦੇ ਕਹੇ ਹੋਏ ਕਥਨ ਸਾਰੇ ਭਾਈ ਮਾਨ ਸਿੰਘ ਜੀ ਨੂੰ ਦੱਸ ਦਿੱਤੇ। ਭਾਈ ਮਾਨ ਸਿੰਘ ਦੀ ਅੱਖਾਂ ਵਿੱਚੋਂ ਹੰਝੂ ਨਿਕਲ ਆਏ ਅਤੇ ਕਹਿਣ ਲੱਗੇ, ਗੁਰੂ ਜੀ ਨੇ ਮੈਨੂੰ ਹਮੇਸ਼ਾ ਇੱਕ ਮਾਂ ਦੀ ਤਰ੍ਹਾਂ ਸਮਝਾਇਆ ਹੈ। ਮੇਰੀਆਂ ਗਲਤੀਆਂ ਆਪ ਹੀ ਸੁਧਾਰੀਆਂ ਹਨ। ਭਾਈ ਮਾਨ ਸਿੰਘ ਹੁਣ ਲੰਗਰ ਵਿੱਚ ਪ੍ਰਸ਼ਾਦਾ ਨਹੀਂ ਸੀ ਛਕਦੇ। ਹੁਣ ਉਹ ਹੋਰ ਕਿਰਤ ਕਰਨ ਲੱਗ ਪਏ। ਜਿਹੜੀ ਇੱਕ ਲੰਗਰ ਵਾਸਤੇ ਲੱਕੜ ਦਾ ਢੇਰ ਲਿਆਂਦੇ ਸਨ, ਹੁਣ ਦੂਸਰਾ ਵੀ ਇਕੱਠਾ ਕਰਕੇ ਲੱਕੜ ਦਾ ਗੱਠਾ ਬਣਾ ਕੇ ਲੈ ਕੇ ਆਉਂਦੇ, ਜਿਸ ਦੇ ਵਿੱਚ ਆਪਣੀ ਆਜੀਵਿਕਾ ਕਮਾਉਂਦੇ। ਇੱਕ ਗੱਠੇ ਨੂੰ ਲੰਗਰ ਦੇ ਵਿੱਚ ਸੇਵਾ ਦੇ ਰੂਪ ਵਿੱਚ ਪਾਉਂਦੇ ਤੇ ਦੂਸਰੇ ਗੱਠੇ ਨੂੰ ਵੇਚ ਕੇ ਆਪਣੀ ਰੋਟੀ ਦਾ ਪ੍ਰਬੰਧ ਕਰਦੇ। ਇੱਕ ਦਿਨ ਐਸੇ ਤਰ੍ਹਾਂ ਆ ਰਹੇ ਸਨ, ਕਾਫੀ ਧੂਲ ਮਿੱਟੀ ਉੱਡਣ ਲੱਗੀ, ਅੱਖਾਂ ਦੇ ਵਿੱਚ ਚਲੀ ਗਈ। ਉਹਨਾਂ ਨੇ ਗੁਰਬਾਣੀ ਸ਼ੁਰੂ ਕੀਤੀ ਹੋਈ ਸੀ ਤੇ ਉਸੇ ਤਰ੍ਹਾਂ ਹੀ ਗੁਰਬਾਣੀ ਪੜ੍ਹਦੇ ਰਹੇ।
ਧੂਲ ਮਿੱਟੀ ਐਨੀ ਉੱਡ ਰਹੀ ਸੀ ਕਿ ਅੱਖਾਂ ਬੰਦ ਹੋਣੀਆਂ ਸ਼ੁਰੂ ਹੋ ਗਈਆਂ। ਇਸ ਕਰਕੇ ਭਾਈ ਮਾਨ ਸਿੰਘ ਜੀ ਲੜਖੜਾ ਗਏ ਤੇ ਇੱਕ ਖੂਹ ਦੇ ਵਿੱਚ ਡਿੱਗ ਗਏ। ਹੁਣ ਲੱਕੜਾਂ ਭਾਈ ਮਾਨ ਸਿੰਘ ਜੀ ਦੇ ਸਿਰ ਦੇ ਉੱਪਰ ਸਨ। ਉਹਨਾਂ ਨੂੰ ਆਪਣੀ ਫਿਕਰ ਨਾ ਹੋ ਕੇ ਲੱਕੜਾਂ ਦੀ ਚਿੰਤਾ ਸੀ ਕਿ ਲੱਕੜਾਂ ਭਿੱਜ ਨਾ ਜਾਣ, ਇਹ ਗੁਰੂ ਘਰ ਦੇ ਲੰਗਰ ਦੇ ਵਿੱਚ ਸ਼ਾਮਿਲ ਹੋਣੀਆਂ ਹਨ, ਜਿਹਦੇ ਨਾਲ ਲੰਗਰ ਤਿਆਰ ਹੋਣਾ ਹੈ। ਸ਼ਾਮ ਹੋ ਗਈ, ਪਰ ਭਾਈ ਮਾਨ ਸਿੰਘ ਜੀ ਨੇ ਗੁਰਬਾਣੀ ਪੜ੍ਹਨੀ ਨਾ ਛੱਡੀ। ਹੌਲੀ ਹੌਲੀ ਰਾਤ ਹੋ ਗਈ। ਹੁਣ ਗੁਰੂ ਜੀ ਦਾ ਧਿਆਨ ਕਰਨ ਲੱਗੇ ਤੇ ਕਹਿਣ ਲੱਗੇ, ਗੁਰੂ ਸਾਹਿਬ, ਮੈਨੂੰ ਤੁਸੀਂ ਸੇਵਾ ਬਖਸ਼ੀ ਹੈ, ਮੈਨੂੰ ਇਸ ਮੁਸੀਬਤ ਵਿੱਚੋਂ ਵੀ ਕੱਢੋ। ਮੈਂ ਰੋਜ਼ ਦੀ ਤਰ੍ਹਾਂ ਇਹ ਲੰਗਰ ਦੀ ਸੇਵਾ ਟਾਈਮ ਸਿਰ ਪਹੁੰਚਾ ਸਕਾਂ। ਗੁਰੂ ਜੀ ਅੰਤਰ ਧਿਆਨ ਸਨ। ਉਹਨਾਂ ਨੇ ਮਾਨ ਸਿੰਘ ਦੀ ਅਰਦਾਸ ਸੁਣ ਲਈ ਤੇ ਨੰਗੇ ਪੈਰੀਂ ਇੱਕ ਸਿੱਖ ਦੇ ਨਾਲ ਉਸ ਕੂਏ ਵੱਲ ਨੂੰ ਤੁਰ ਪਏ। ਗੁਰੂ ਜੀ ਨੇ ਬਾਬਾ ਬੁੱਢਾ ਜੀ ਅਤੇ ਭਾਈ ਗੁਰਦਾਸ ਜੀ ਨੂੰ ਕਿਹਾ, ਇੱਕ ਰੱਸਾ ਲੈ ਕੇ ਆਓ। ਬਾਬਾ ਬੁੱਢਾ ਜੀ ਦੇ ਨਾਲ ਇੱਕ ਸਿੱਖ ਰੱਸਾ ਲੈ ਕੇ ਖੂਹ ਵੱਲ ਆਇਆ। ਖੂਹ ਦੇ ਕੋਲ ਪਹੁੰਚ ਕੇ ਉਹਨਾਂ ਨੇ ਭਾਈ ਮਾਨ ਸਿੰਘ ਜੀ ਨੂੰ ਲੱਕੜਾਂ ਛੱਡ ਕੇ ਰੱਸਾ ਪਕੜਨ ਲਈ ਕਿਹਾ ਤੇ ਬਾਹਰ ਆ ਜਾਓ। ਭਾਈ ਮਾਨ ਸਿੰਘ ਜੀ ਨੂੰ ਗੁਰੂ ਦੀ ਸੇਵਾ ਪਿਆਰੀ ਸੀ। ਉਹ ਬੋਲੇ, ਨਹੀਂ ਭਾਈ ਸਾਹਿਬ ਜੀ, ਇਹਨਾਂ ਲੱਕੜਾਂ ਦੀ ਸੇਵਾ ਦੇ ਕਰਕੇ ਮੈਨੂੰ ਸਤਿਗੁਰੂ ਮਿਲੇ ਹਨ, ਮੈਂ ਉਹਨਾਂ ਨੂੰ ਨਹੀਂ ਛੱਡ ਸਕਦਾ। ਲੱਕੜੀਆਂ ਦੀ ਵਜ੍ਹਾ ਦੇ ਨਾਲ ਹੀ ਮੇਰਾ ਜੀਵਨ ਸਫਲਾ ਹੋਇਆ ਹੈ। ਇਹ ਸ਼ਬਦ ਸੁਣ ਕੇ ਗੁਰੂ ਅਰਜਨ ਦੇਵ ਜੀ ਦੇ ਅੱਖਾਂ ਦੇ ਵਿੱਚ ਪਾਣੀ ਆ ਗਿਆ। ਗੁਰੂ ਜੀ ਸਿੱਖ ਨੂੰ ਕਹਿਣ ਲੱਗੇ, ਪਹਿਲੇ ਲੱਕੜੀਆਂ ਦੇ ਢੇਰ ਨੂੰ ਖੂਹ ਤੋਂ ਬਾਹਰ ਕੱਢੋ, ਫਿਰ ਭਾਈ ਮਾਨ ਸਿੰਘ ਜੀ ਨੂੰ ਬਾਹਰ ਕੱਢੋ। ਗੁਰੂ ਜੀ ਦੇ ਦਰਸ਼ਨ ਕਰਕੇ ਭਾਈ ਮਾਨ ਸਿੰਘ ਗੁਰੂ ਜੀ ਦੇ ਪੈਰਾਂ ਦੇ ਵਿੱਚ ਡਿੱਗ ਪਿਆ। ਗੁਰੂ ਜੀ ਨੇ ਭਾਈ ਮਾਨ ਸਿੰਘ ਜੀ ਨੂੰ ਉਠਾਇਆ ਤੇ ਗਲੇ ਦੇ ਨਾਲ ਲਗਾ ਲਿਆ ਅਤੇ ਭਾਈ ਮਾਨ ਸਿੰਘ ਜੀ ਨੂੰ ਕਹਿਣ ਲੱਗੇ, ਅੱਜ ਤੋਂ ਤੁਹਾਡਾ ਭਾਈ ਨਾਂ ਮਾਨ ਸਿੰਘ ਨਹੀਂ, ਭਾਈ ਮੱਝ ਸਿੰਘ ਜੀ ਹੋਵੇਗਾ। ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।